NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਰਾਸ਼ਟਰੀ ਸਵੈਮ ਸੇਵਕ ਸੰਘ ਦਾ ਸ਼ਤਾਬਦੀ ਸਮਾਰੋਹ ਰਘੂਨਾਥ ਨਗਰ ਵਿੱਚ ਇੱਕ ਸ਼ਾਨਦਾਰ ਸਮਾਗਮ ਆਯੋਜਿਤ ਕਰ ਰਾਸ਼ਟਰੀ ਸਵੈਮ ਸੇਵਕ ਸੰਘ ਆਪਣੀ 100ਵੀਂ ਵਰ੍ਹੇਗੰਢ ਮਨਾ ਰਿਹਾ ਹੈ। ਇਸ ਸ਼ੁਭ ਮੌਕੇ ਨੂੰ ਮਨਾਉਣ ਲਈ ਵੀਰਵਾਰ 2 ਅਕਤੂਬਰ ਨੂੰ ਰਘੂਨਾਥ ਨਗਰ ਵਿੱਚ ਇੱਕ ਵਿਸ਼ਾਲ ਸ਼ਤਾਬਦੀ ਸਮਾਰੋਹ ਆਯੋਜਿਤ ਕੀਤਾ ਜਾ ਰਿਹਾ ਹੈ। ਸਮਾਗਮ ਦਾ ਸਥਾਨ ਟਿੰਕੂ ਟੈਂਟ, ਕਾਲੀ ਰੋਡ ਦੇ ਸਾਹਮਣੇ ਇੱਕ ਖਾਲੀ ਪਲਾਟ ਹੈ। ਇਸ ਵਿਸ਼ੇਸ਼ ਮੌਕੇ ਤੇ ਪ੍ਰੋਗਰਾਮ ਦੀ ਪ੍ਰਧਾਨਗੀ ਪਰਮ ਪੂਜਨੀਕ ਸਵਾਮੀ ਵਿਵੇਕ ਭਾਰਤੀ ਜੀ ਦੁਆਰਾ ਕੀਤੀ ਜਾਵੇਗੀ। ਸ਼੍ਰੀ ਰੋਹਤਾਸ ਸ਼ਰਮਾ ਰਾਜਪੁਰੀ ਫੈਸ਼ਨ ਮੁੱਖ ਮਹਿਮਾਨ ਹੋਣਗੇ, ਜਦੋਂ ਕਿ ਲੁਧਿਆਣਾ ਡਿਵੀਜ਼ਨ ਦੇ ਵਿਭਾਗ ਇੰਚਾਰਜ ਸ਼੍ਰੀ ਲਲਿਤ ਜੀ ਮੁੱਖ ਬੁਲਾਰੇ ਵਜੋਂ ਭਾਈਚਾਰੇ ਨੂੰ ਸੰਬੋਧਨ ਕਰਨਗੇ। ਇਸ ਪੂਰੇ ਸਮਾਗਮ ਦੀ ਨਿਗਰਾਨੀ ਸ਼ਹਿਰ ਦੇ ਮਾਣਯੋਗ ਸੰਘ ਸੰਚਾਲਕ ਜੋਗੇਸ਼ ਜੈਨ ਕਰ ਰਹੇ ਹਨ। ਉਹਨਾਂ ਦੀ ਅਗਵਾਈ ਹੇਠ ਰਘੂਨਾਥ ਨਗਰ ਕਾਰਜਕਾਰੀ ਟੀਮ ਸਮਾਜ ਦੇ ਹਰ ਵਰਗ ਨੂੰ ਸੱਦਾ ਪੱਤਰ ਵੰਡਣ ਲਈ ਕੰਮ ਕਰ ਰਹੀ ਹੈ। ਇਸ ਸਬੰਧ ਵਿੱਚ ਸੱਦਾ ਪੱਤਰ ਟੀਮ ਨੇ ਅੱਜ ਭਾਜਪਾ ਜ਼ਿਲ੍ਹਾ ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ, ਸੀਨੀਅਰ ਭਾਜਪਾ ਨੇਤਾ ਵਿਪਨ ਵਿਨਾਇਕ, ਕੌਂਸਲਰ ਪੱਲਵੀ ਵਿਨਾਇਕ ਅਤੇ ਡਾਕਟਰ ਰਾਹੁਲ ਜੈਨ ਨੂੰ ਸੱਦਾ ਪੱਤਰ ਦਿੱਤੇ। ਟੀਮ ਦੇ ਮੈਂਬਰ ਘਰ ਘਰ ਜਾ ਕੇ ਨਾਗਰਿਕਾਂ ਨੂੰ ਇਸ ਇਤਿਹਾਸਕ ਮੌਕੇ ਤੇ ਸ਼ਾਮਲ ਹੋਣ ਦਾ ਸੱਦਾ ਦੇ ਰਹੇ ਹਨ। ਸ਼ਹਿਰ ਦੇ ਸਹਿ ਸੰਚਾਲਕ ਮਾਨਯੋਗ ਨਰਿੰਦਰ ਸ਼ਰਮਾ, ਸ਼ਹਿਰ ਇੰਚਾਰਜ ਚੇਤਨ ਸ਼ਰਮਾ, ਸ਼੍ਰੀ ਅਮਿਤ ਸ਼ਰਮਾ, ਰਾਹੁਲ ਸੈਣੀ, ਰਮਾ ਸ਼ੰਕਰ, ਰਾਹੁਲ ਗੁਪਤਾ, ਦੀਪਕ ਸ਼ਰਮਾ, ਜੋਤ ਅਗਰਵਾਲ ਅਤੇ ਮਾਧਵ ਮਹੇਸ਼ਵਰੀ ਸੱਦਾ ਪ੍ਰਕਿਰਿਆ ਵਿੱਚ ਸਰਗਰਮੀ ਨਾਲ ਯੋਗਦਾਨ ਪਾ ਰਹੇ ਹਨ। ਇਸ ਮੌਕੇ ਤੇ ਸਾਰੇ ਵਲੰਟੀਅਰਾਂ ਦਾ ਉਤਸ਼ਾਹ ਦੇਖਣਯੋਗ ਹੈ। ਹਰੇਕ ਵਲੰਟੀਅਰ ਭਾਈਚਾਰੇ ਨੂੰ ਇਕਜੁੱਟ ਕਰਨ ਅਤੇ ਜਸ਼ਨ ਨੂੰ ਸਫਲ ਬਣਾਉਣ ਲਈ ਪੂਰੇ ਦਿਲ ਨਾਲ ਸਮਰਪਿਤ ਹੈ। ਉਹਨਾਂ ਦਾ ਮੰਨਣਾ ਹੈ ਕਿ ਇਹ ਸਿਰਫ ਇੱਕ ਜਸ਼ਨ ਨਹੀਂ ਹੈ, ਸਗੋਂ ਸਮਾਜ ਨੂੰ ਇਕਜੁੱਟ ਕਰਨ, ਰਾਸ਼ਟਰ ਪ੍ਰਤੀ ਵਫਾਦਾਰੀ ਪੈਦਾ ਕਰਨ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਪ੍ਰੇਰਿਤ ਕਰਨ ਦਾ ਮੌਕਾ ਹੈ। ਮਾਨਯੋਗ ਨਗਰ ਸੰਘ ਸੰਚਾਲਕ ਜੋਗੇਸ਼ ਜੈਨ ਨੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਹੈ ਕਿ ਉਹ ਆਪਣੇ ਪਰਿਵਾਰਾਂ ਸਮੇਤ ਇਸ ਇਤਿਹਾਸਕ ਸ਼ਤਾਬਦੀ ਸਮਾਰੋਹ ਵਿੱਚ ਸ਼ਾਮਲ ਹੋਣ ਅਤੇ ਇਸ ਰਾਸ਼ਟਰ ਨਿਰਮਾਣ ਯਾਤਰਾ ਦੇ ਗਵਾਹ ਬਣਨ।